ਸੈਂਟ ਕਲੀਅਰ ਕਾਲਜ ਦੇ ਬਰੈਂਪਟਨ ਕੈਂਪਸ ਦੇ ਬਾਹਰ ਵਿਦਿਆਰਥੀਆਂ ਵੱਲੋਂ ਲਗਾਤਾਰ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਇਹਨਾਂ ਵਿਦਿਆਰਥੀਆਂ ਦਾ ਕਥਿਤ ਦੋਸ਼ ਹੈ ਕਿ ਕਾਲਜ ਪ੍ਰਬੰਧਕਾਂ ਨੇ ਉਹਨਾਂ ਨੂੰ ਅਟੈਂਸ਼ਨ ਲਈ ਧੱਕੇ ਨਾਲ ਫੇਲ ਕੀਤਾ ਹੈ। ਸੈਂਟ ਕਲੀਅਰ ਕਾਲਜ ਵੱਲੋਂ ਇਸ ਐਕਮੈਨ ਅਕੈਡਮੀ ਦੀ ਭਾਈਵਾਲੀ ਨਾਲ ਚਲਾਏ ਜਾ ਰਹੇ ਬਰੈਂਪਟਨ ਕੈਂਪਸ ਦੇ ਬਾਹਰ ਧਰਨਾ ਦੇ ਰਹੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਐਗਜ਼ਾਮ ਵਿੱਚ ਪਰਫਾਰਮੈਂਸ ਸੰਤੁਸ਼ਟੀਜਨਕ ਸੀ, ਪਰ ਕਾਲਜ ਪ੍ਰਬੰਧਨ ਵੱਲੋਂ ਮੁੜ ਫੀਸਾਂ ਵਸੂਲਣ ਦੇ ਮੰਤਵ ਨਾਲ ਉਹਨਾਂ ਨੂੰ ਕਥਿਤ ਤੌਰ ਤੇ ਫੇਲ ਕੀਤਾ ਗਿਆ ਹੈ।
ਸਾਡਾ ਇਸ਼ੂ ਮੇਨ ਇਹ ਆ ਸਾਰੇ ਬੱਚਿਆਂ ਦਾ ਹੀ ਕਿ ਸਾਨੂੰ ਪਤਾ ਨਹੀਂ ਹੈਗਾ ਕਾਲਜ ਵਾਲਿਆਂ ਨੇ ਸਾਨੂੰ ਫੇਲ ਕਾਹਤੋਂ ਕੀਤਾ ਆ। ਸਾਨੂੰ ਫਾਈਨਲ ਐਗਜ਼ਾਮ ਦੇ ਰਿਜ਼ਲਟ ਨਹੀਂ ਦਿੱਤਾ ਹੈਗਾ ਤੇ ਸਾਡੇ ਸਿੱਧਾ ਚੱਕ ਕੇ ਗ੍ਰੇਡਸ ਲਾ ਦਿੱਤੇ ਆ ਤੇ ਸਾਨੂੰ ਮਤਲਬ ਰੀਜ਼ਨ ਹੀ ਨਹੀਂ ਪਤਾ ਚੱਲ ਰਿਹਾ ਸਾਨੂੰ ਫੇਲ ਕਾਹਤੋਂ ਕੀਤਾ ਗਿਆ ਵਾ। ਸਾਡੀ ਮੰਗ ਸਿਰਫ transparency ਦੀ ਹੈ, ਸਾਨੂੰ ਦੱਸਿਆ ਜਾਵੇ ਕਿ ਅਸੀਂ ਗਲਤ ਕਿੱਥੇ ਸੀਗੇ, ਸਾਡੇ ਤੋਂ ਕੀ ਗਲਤੀਆਂ ਹੋਈਆਂ ਤੇ ਸਾਨੂੰ ਸਾਡੀਆਂ ਰਿਜ਼ਲਟ ਸ਼ੀਟਸ ਤੇ ਪੇਪਰ ਦਿਖਾਏ ਜਾਣ ਕਿ ਤੁਸੀਂ ਆਹ ਕੁਐਸਚਨ ਆਨਸਰ ਗਲਤ ਕਰਕੇ ਆਏ ਹੋ ਤਾਂ ਤੁਸੀਂ ਫੇਲ ਹੋਏ ਹੋ, ਤਾਂ ਵੀ ਅਸੀਂ ਮੰਨੀਏ ਨਾ ਕਿ ਹਾਂ ਅਸੀਂ ਚਲੋ ਠੀਕ ਹੈ ਇੱਥੋਂ ਫੇਲ ਹੋਏ ਹਾਂ।
ਕਿਉਂਕਿ ਇਹ ਚੀਜ਼ ਸਾਰੀਆਂ ਜਿਹੜੀਆਂ ਹੈਪਨਿੰਗਸ ਹੋ ਰਹੀਆਂ ਨੇ, ਜੇ ਆਪਾਂ ਪਿਛਲੇ ਕਾਲਜ ਦੇ ਰਿਕਾਰਡਸ ਚੈੱਕ ਕਰੀਏ ਤਾਂ ਐਵੇਂ ਦਾ ਕੁਝ ਵੀ ਨਹੀਂ ਸੀ ਹੋਇਆ। ਜਦੋਂ ਇਹ ਕਾਲਜ ਪਬਲਿਕ ਟੂ ਪ੍ਰਾਈਵੇਟ ਹੋਇਆ, ਇਹ ਸਾਰੀਆਂ ਚੀਜ਼ਾਂ ਉਦੋਂ ਹੀ ਹੋ ਰਹੀਆਂ ਨੇਗੀਆਂ, ਕਿਉਂਕਿ ਇਹਨਾਂ ਕੋਲ ਅੱਗੇ ਹੁਣ ਬੱਚੇ ਆਉਣੇ ਨਹੀਂ, ਤਾਂ ਇਹਨਾਂ ਨੇ ਕਿਤੋਂ ਨਾ ਕਿਤੋਂ ਫੀਸਾਂ ਪੂਰੀਆਂ ਕਰਨ ਦੇ ਚੱਕਰ 'ਚ ਹੁਣ ਇਹ ਚੀਜ਼ ਕਰ ਰਹੇ ਨੇ।
ਸਾਰੇ ਵਧੀਆ ਪੜ੍ਹਨ ਵਾਲੇ ਆ, ਸਭ ਨੇ ਮਿਹਨਤ ਵੀ ਕੀਤੀ ਹੈ ਪੇਪਰਾਂ ਲਈ। ਮੈਂ ਆਪ ਸਾਰੀ ਰਾਤ ਪੜ੍ਹਿਆ ਪੇਪਰ ਲਈ, ਪਰ ਪਤਾ ਨਹੀਂ ਕਿਉਂ, ਮੈਨੂੰ ਨਹੀਂ ਪਤਾ, ਪੇਪਰ ਵੀ ਵਧੀਆ ਹੋਏ ਸਾਰੇ।
ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਦਿਨ ਰਾਤ ਮਿਹਨਤ ਕੀਤੀ, ਤੁਸੀਂ ਪੜ੍ਹੇ, ਜੇ ਮੈਂ ਇੰਡੀਵਿਜੂਅਲ ਤੁਹਾਡੀ ਗੱਲ ਕਰਾਂ, ਕੀ ਤੁਹਾਨੂੰ ਪੂਰਾ ਭਰੋਸਾ ਕਿ ਤੁਸੀਂ ਪਾਸ ਹੁੰਦੇ ਸੀ ਤੇ ਤੁਹਾਨੂੰ ਅਟੈਂਸ਼ਨ ਲਈ ਫੇਲ ਕੀਤਾ ਗਿਆ?
ਪੜ੍ਹੇ। ਹਾਂਜੀ, ਮੈਨੂੰ ਪੂਰਾ ਭਰੋਸਾ ਹੈ, ਜੇ ਹੁਣ ਵੀ ਉਹ ਟੈਸਟ ਦੇਖਣਗੇ ਤਾਂ ਮੈਂ ਸਾਰੇ ਆਨਸਰ ਅਟੈਂਪਟ ਕੀਤੇ ਅਤੇ ਸਹੀ ਅਟੈਂਪਟ ਕੀਤੇ ਹੈ।
ਵਿਦਿਆਰਥੀਆਂ ਮੁਤਾਬਿਕ ਉਹ ਪਾਸ ਹੋਣ ਲਈ ਧਰਨਾ ਨਹੀਂ ਦੇ ਰਹੇ, ਬਲਕਿ ਉਹ ਸਿਸਟਮ ਵਿੱਚ ਪਾਰਦਰਸ਼ਤਾ ਚਾਹੁੰਦੇ ਹਨ, ਪਰ ਕਾਲਜ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ।
ਅਸੀਂ ਇੱਥੇ ਫ੍ਰੀ 'ਚ ਪਾਸ ਨਹੀਂ ਹੋਣਾ ਚਾਹੁੰਦੇ। ਬਹੁਤ ਸਾਰੇ ਮੈਂ ਸੋਸ਼ਲ ਮੀਡੀਆ 'ਤੇ ਵੀ ਕਮੈਂਟ ਦੇਖੇ ਕਿ they are like ਕਿ ਇਹ ਫ੍ਰੀ 'ਚ ਪਾਸ ਹੋਣਾ ਚਾਹੁੰਦੇ ਹੈ, ਇਹ ਸਾਰੇ ਇੰਟਰਨੈਸ਼ਨਲ ਸਟੂਡੈਂਟ ਇੱਦਾਂ ਹੀ ਹੈ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਫ੍ਰੀ 'ਚ ਪਾਸ ਕਰੋ, ਅਸੀਂ ਪੇ ਕੀਤਾ ਹੈ, ਸਾਨੂੰ ਬਸ ਇਹ ਚਾਹੀਦਾ ਹੈ ਕਿ ਸਾਡਾ ਫੇਰ ਟੈਸਟ ਲੈ ਲਓ। ਸਾਨੂੰ ਕੋਈ ਉਹ ਨਹੀਂ ਹੈ ਕਿ ਤੁਸੀਂ ਫ੍ਰੀ 'ਚ ਪਾਸ ਕਰੋ, ਸਾਨੂੰ ਬਸ ਰਿਜ਼ਲਟ ਤੋਂ transparency ਚਾਹੀਦੀ ਹੈ ਕਿ ਕਿਉਂ ਸਾਡਾ ਰਿਜ਼ਲਟ ਖਰਾਬ ਆਇਆ।
ਅਸੀਂ ਇਹ ਚੀਜ਼ ਕਹਿੰਦੇ ਹਾਂ ਕਿ ਸਾਨੂੰ ਪਬਲਿਕਲੀ ਇਨਵੈਸਟੀਗੇਟ ਕੀਤਾ ਜਾਵੇ, ਸਾਡੇ ਸਭ ਦੀਆਂ ਅਸਾਈਨਮੈਂਟ, ਸਾਡੇ ਐਗਜ਼ਾਮਸ ਦੁਬਾਰਾ ਸਾਰੇ ਇਨਵੈਸਟੀਗੇਟ ਹੋਣ, ਕਿਉਂਕਿ ਬੱਚੇ ਪੁਆਇੰਟਸ ਤੇ ਫੇਲ ਕਰਨ ਦਾ ਤਾਂ ਕੋਈ ਰੀਜ਼ਨ ਨਹੀਂ ਆ। ਵੀ ਆਰ ਕੌਨਫੀਡੈਂਟ ਕਿ ਸਾਨੂੰ ਪਾਸ ਕੀਤਾ ਜਾ ਸਕਦਾ, ਬਟ ਕਾਲਜ ਵਾਲੇ ਨਹੀਂ ਕਰ ਰਹੇ ਤੇ ਸਾਡੀ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਕਾਲਜ ਵਾਲੇ ਸਾਡੇ ਨਾਲ ਗੱਲ ਕਰਨ ਨੂੰ ਵੀ ਨਹੀਂ ਤਿਆਰ, ਕਿਉਂਕਿ ਅਸੀਂ ਪਰਸੋਂ ਵੀ ਬੈਠੇ ਸੀ ਤੇ ਪਰਸੋਂ ਵੀ ਕਾਲਜ ਵਾਲਿਆਂ ਨੇ ਸਾਨੂੰ ਕਿਹਾ ਸੀ 4:30 ਤੱਕ ਤੁਸੀਂ ਗੱਲ ਕਰ ਸਕਦੇ ਹੋ। ਸਾਨੂੰ ਕਾਲਜ ਦੇ ਅੰਦਰ ਵੜਨਾ ਵੀ ਅਲਾਊਡ ਨਹੀਂ ਕੀਤਾ ਗਿਆ।
ਧਰਨੇ ਤੇ ਬੈਠੇ ਵਿਦਿਆਰਥੀਆਂ ਮੁਤਾਬਿਕ ਇਹ ਮੁੱਦਾ ਸਿਰਫ ਫੇਲ ਪਾਸ ਤੱਕ ਸੀਮਤ ਨਹੀਂ ਰਿਹਾ। ਉਹਨਾਂ ਮੁਤਾਬਿਕ ਕਾਲਜ ਉਹਨਾਂ ਨੂੰ ਮਿਸਕੰਡਕਟ ਦੇ ਨਾਜਾਇਜ਼ ਮਾਮਲਿਆਂ ਵਿੱਚ ਉਲਝਾ ਰਿਹਾ ਹੈ।
ਕੁਝ ਵਿਦਿਆਰਥੀਆਂ ਨੇ ਕਾਲਜ ਮੈਨੇਜਮੈਂਟ ਤੇ ਬਿਨਾਂ ਕਿਸੇ ਕਾਰਨ ਅਤੇ ਬਿਨਾਂ ਕਿਸੇ ਨੋਟਿਸ ਦੇ ਡਿਸਮਿਸ ਕਰਨ ਦੇ ਵੀ ਕਥਿਤ ਇਲਜ਼ਾਮ ਲਗਾਏ।
ਦੇਖੋ, ਜਿਹੜਾ ਮਿਸਕੰਡਕਟ ਦਾ ਸੀਨ ਆ, ਉਹ ਜਾਂ ਤਾਂ ਜਦੋਂ ਜਵਾਕ ਨੇ ਨਕਲ ਕੀਤੀ ਆ, ਨਾਲ ਦੀ ਨਾਲ ਜਿਹੜੇ ਮੋਸਟ ਕਾਲਜਿਸ ਆ ਉਹ ਮੇਲ ਕਰ ਦਿੰਦੇ ਆ ਕਿ ਤੁਹਾਡੇ ਤੇ ਮਿਸਕੰਡਕਟ ਪਿਆ ਵਾ। ਬਟ ਹੁਣ ਜਿਹੜਾ ਪ੍ਰੋਫੈਸਰ ਆ ਉਹ ਰਿਜ਼ਾਈਨ ਕਰ ਚੁੱਕਿਆ ਤੇ ਜਿਹੜਾ ਪ੍ਰੋਫੈਸਰ ਦਾ ਸਬਜੈਕਟ ਆ ਉਹ ਕਾਲਜ ਵਾਲਿਆਂ ਦੇ ਹੱਥ 'ਚ ਆ ਗਿਆ। ਫਾਈਨਲ ਗ੍ਰੇਡਸ ਅਪਲੋਡ ਕਰਨ ਤੋਂ ਬਾਅਦ ਪੋਰਟਲ ਤੇ ਤਾਂ ਹੁਣ ਪ੍ਰੋਫੈਸਰ ਦੇ ਜਿਹੜੇ ਉਹ ਸਬਜੈਕਟ ਆ ਉਹ 'ਚੋਂ ਮਿਸਕੰਡਕਟ ਪਾ ਰਹੇ ਆ ਜਵਾਕਾਂ ਨੂੰ। ਕੱਲ੍ਹ ਜਵਾਕਾਂ ਨੂੰ ਮੇਲ ਆਈਆਂ ਕਿ ਹਾਂ, ਇਹ ਪ੍ਰੋਫੈਸਰ ਦੇ ਸਬਜੈਕਟ 'ਚੋਂ ਮਿਸਕੰਡਕਟ ਆ, ਬਟ ਪ੍ਰੋਫੈਸਰ ਤਾਂ ਰਿਜ਼ਾਈਨ ਕਰ ਚੁੱਕਿਆ, ਤਾਂ ਕਾਲਜ ਵਾਲੇ ਕਿਵੇਂ ਕਹਿ ਸਕਦੇ ਆ ਮਿਸਕੰਡਕਟ, ਜਦੋਂ ਸਾਰੀ ਚੈਕਿੰਗ ਪ੍ਰੋਫੈਸਰ ਨੇ ਕੀਤੀ ਹੋਈ ਆ, ਸਾਰਾ ਪੇਪਰ ਪ੍ਰੋਫੈਸਰ ਨੇ ਲਿੱਤਾ।
ਕਰਦਾ।
ਬਈ ਰੀਜ਼ਨ ਸਾਨੂੰ ਰੀਜ਼ਨ ਦਿੱਤਾ ਹੀ ਨਹੀਂ ਗਿਆ, ਪਹਿਲੀ ਗੱਲ। ਦੂਜੀ ਗੱਲ ਬਈ, ਜਿੱਦਾਂ ਮੈਡੀਕਲ ਟਰਮੋਲੋਜੀ ਕਹਿ ਲਓ ਸਾਡਾ ਸਬਜੈਕਟ ਹੈ, ਉਹਦੇ ਵਿੱਚ ਸਾਡਾ ਰਿਜ਼ਲਟ ਸਾਨੂੰ ਦਿੱਤਾ ਹੀ ਨਹੀਂ, ਸ਼ੋਅ ਹੀ ਨਹੀਂ ਕਰਿਆ ਕਿ ਤੁਹਾਡੇ ਸਾਡੇ 100 ਨੰਬਰ 'ਚ ਨੰਬਰ ਆਏ ਕਿੰਨੇ ਆ। ਚਲ ਸਾਨੂੰ ਇਹੀ ਨਹੀਂ ਪਤਾ ਬਰੋ ਸਾਡੇ ਨੰਬਰ ਕਿੰਨੇ ਆਏ, ਅਸੀਂ ਕਿਵੇਂ ਕਹੀਏ ਨਾ ਕਿ ਸਾਡਾ ਜਸਟਿਸ ਸਾਨੂੰ ਮਿਲੀ ਕਿ ਨਹੀਂ ਮਿਲੀ, ਮਤਲਬ ਫੇਅਰ ਹੈ ਕਿ ਨਹੀਂ ਹੈ।
ਇਸ ਮਾਮਲੇ ਬਾਰੇ ਅਸੀਂ ਸੈਂਟ ਕਲੇਅਰ ਕਾਲਜ ਨਾਲ ਸੰਪਰਕ ਕੀਤਾ, ਜਿਨ੍ਹਾਂ OMNI News ਨੂੰ ਭੇਜੇ ਇੱਕ ਬਿਆਨ ਵਿੱਚ ਕਿਹਾ ਕਿ ਵਿਦਿਆਰਥੀ ਸਾਰੀਆਂ ਅਕੈਡਮਿਕ ਜ਼ਿੰਮੇਵਾਰੀਆਂ ਲਈ ਜਵਾਬਦੇਹ ਹਨ ਅਤੇ ਗ੍ਰੇਡ ਬਾਰੇ ਅਪੀਲ ਪ੍ਰਕਿਰਿਆ ਦਾ ਪਾਲਣ ਕੀਤਾ ਜਾ ਸਕਦਾ ਹੈ। ਕਾਲਜ ਮੈਨੇਜਮੈਂਟ ਵੱਲੋਂ ਬਰੈਂਪਟਨ ਕੈਂਪਸ ਦੇ ਵਿਦਿਆਰਥੀਆਂ ਨੂੰ ਲਿਖੀ ਇੱਕ ਚਿੱਠੀ ਵੀ ਸਾਂਝੀ ਕੀਤੀ ਗਈ। ਇਸ ਲੈਟਰ ਵਿੱਚ ਵੀ ਗ੍ਰੇਡ ਅਪੀਲ ਪ੍ਰੋਸੈਸ ਦਾ ਹਵਾਲਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਚਿੱਠੀ ਵਿੱਚ ਵਿਦਿਆਰਥੀਆਂ ਨੂੰ ਕੋਡ ਆਫ ਕੰਡਕਟ ਦੀ ਪਾਲਣਾ ਕਰਨ ਲਈ ਕਿਹਾ ਗਿਆ ਹੈ, ਪਰ ਵਿਦਿਆਰਥੀਆਂ ਮੁਤਾਬਿਕ ਇਹ ਦੋਨੇ ਪੱਖ ਉਹਨਾਂ ਦੁਆਰਾ ਪ੍ਰਗਟ ਕੀਤੇ ਗਏ ਇਤਰਾਜ਼ ਅਤੇ ਤੌਖਲਿਆਂ ਨੂੰ ਸਿੱਧੇ ਤੌਰ ਤੇ ਸੰਬੋਧਨ ਨਹੀਂ ਕਰਦੇ।